ਸਤਿ ਸ਼੍ਰੀ ਅਕਾਲ ਜੀ, ਮੇਰੇ ਇਸ YouTube channel Learn with Sandeep ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਦਾ ਜੋ ਆਪਣਾ ਲਾਈਵ ਸੈਸ਼ਨ ਰਹਿਣ ਵਾਲਾ ਹੈ ਜੀ, ਉਹਦੇ ਵਿੱਚ ਅਸੀਂ ਗੱਲ ਕਰਾਂਗੇ ਪਾਕਿਸਤਾਨੀ ਤੇ ਪ੍ਰਵਾਸੀ ਜਿਹੜਾ ਕਾਵਿ ਸਾਹਿਤ ਹੈ, ਠੀਕ ਹੈ, ਕਵਿਤਾ ਜਿਹੜਾ ਰੂਪੀ ਸਾਹਿਤ ਹੈ ਉਹਦੀ ਗੱਲ ਕਰਾਂਗੇ, ਜਿਹਦੇ ਵਿੱਚ ਕਾਫੀ ਇੰਪੋਰਟੈਂਟ ਬੁੱਕਸ ਨੇ ਸਾਡੇ ਕੋਲੇ ਆ ਜਾਂਦੀਆਂ ਨੇ, ਜਿਹੜੀਆਂ ਯੂ ਜੀ ਸੀ ਨੈਟ ਦੇ ਵਿੱਚ ਬਾਰ-ਬਾਰ ਜਿਹੜੀਆਂ ਉਹ ਪੁੱਛੀਆਂ ਜਾਂਦੀਆਂ ਨੇ, ਠੀਕ ਹੈ। ਅੱਜ ਦੇ ਸੈਸ਼ਨ ਦੇ ਵਿੱਚ ਆਪਾਂ ਇਹ ਡਿਸਕਸ ਕਰਾਂਗੇ ਤੇ ਜੋ ਆਪਣਾ ਕਿੱਸਾ ਕਾਵਿ ਦਾ ਟੌਪਿਕ ਰਹਿੰਦਾ ਸੀ, ਉਹ ਕਿੱਸਾ ਕਾਵਿ ਦੇ ਨਾਲ ਰਿਲੇਟਡ ਜੋ ਐਸ ਐਸ ਏ ਜੀ ਟੀ ਦੇ ਨਾਲ ਰਿਲੇਟਡ ਜਿਵੇਂ ਜਿਹੜੀ ਮੈਂ ਵੀਡੀਓ ਪਾਈ ਹੋਈ ਸੀ ਕਿੱਸਾ ਕਾਵਿ ਨਾਲ, ਠੀਕ ਹੈ, ਇੱਕ ਵਾਰ ਤੁਸੀਂ ਉਹ ਦੇਖ ਲਿਓ। ਤੇ ਬਾਕੀ ਪੇਪਰ ਦੇ ਨੇੜੇ ਆਪਾਂ ਜਿਹੜਾ ਉਹ ਸਾਰੇ ਕਿੱਸਾਕਾਰ ਨੇ ਉਹਨਾਂ ਬਾਰੇ ਜਿਹੜਾ ਆਪਾਂ ਉਹ ਡਿਸਕਸ ਕਰ ਲਵਾਂਗੇ, ਠੀਕ ਹੈ। ਜੋ ਅੱਜ ਦਾ ਆਪਣਾ ਲਾਈਵ ਸੈਸ਼ਨ ਰਹਿਣ ਵਾਲਾ ਹੈ, ਉਹਦੇ ਵਿੱਚ ਅਸੀਂ ਕਰਾਂਗੇ ਪਾਕਿਸਤਾਨੀ ਪੰਜਾਬੀ ਸਾਹਿਤ ਬਾਰੇ, ਠੀਕ ਹੈ। ਤੇ ਹੁਣ ਦੇਖੋ, ਪਾਕਿਸਤਾਨੀ ਪੰਜਾਬੀ ਸਾਹਿਤ ਤੇ ਪ੍ਰਵਾਸੀ ਤੇ ਭਾਰਤੀ ਪੰਜਾਬੀ ਸਾਹਿਤ, ਠੀਕ ਹੈ। ਹੁਣ ਇਹਨਾਂ ਤਿੰਨਾਂ ਦੇ ਵਿੱਚ ਜੇ ਆਪਾਂ ਫਰਕ ਸਮਝਣਾ ਹੋਵੇ ਕਿ ਹੈਗਾ ਤਾਂ ਸਾਹਿਤ ਹੀ ਹੈ, ਪਰ ਇਹਨਾਂ ਨੂੰ ਅਸੀਂ ਅਲੱਗ-ਅਲੱਗ ਨਾਮ ਕਿਉਂ ਦਿੰਦੇ ਹਾਂ? ਕਿਉਂਕਿ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਬਾਅਦ, ਠੀਕ ਹੈ, ਕਿ ਬਹੁਤ ਪੰਜਾਬ ਹੈ ਜਿਹੜਾ ਅੱਧਾ ਉੱਧਰ ਚੱਲਿਆ ਗਿਆ, ਉੱਧਰ ਵੀ ਜਿਹੜੇ ਬਹੁਤ ਸਾਰੇ ਪੰਜਾਬੀ ਕਵੀ ਨੇ ਜਿਹੜੀ ਉਹ ਸਾਹਿਤ ਰਚਨਾ ਕਰ ਰਹੇ ਆ, ਠੀਕ ਹੈ। ਪ੍ਰਵਾਸੀ ਦੇ ਵਿੱਚ ਸਾਡੇ ਕੋਲੇ ਕੌਣ ਆ ਜਾਣਗੇ? ਜਿਹੜੇ ਦੇ ਲਈ ਜਾਂ ਪੜ੍ਹਾਈ ਦੇ ਲਈ ਜਾਂ ਕਿਸੇ ਵੀ ਕਾਰਨ ਕਰਕੇ ਆਪਣਾ ਦੇਸ਼ ਛੱਡ ਕੇ, ਜਿਹੜੇ ਆਪਣਾ ਪੰਜਾਬ ਛੱਡ ਕੇ, ਠੀਕ ਹੈ, ਉੱਧਰ ਗਏ ਹੋਏ ਨੇ, ਚਾਹੇ ਉਹ ਅਮਰੀਕਾ, ਕੈਨੇਡਾ, ਕਿਸੇ ਵੀ ਦੂਜੇ ਦੇਸ਼ਾਂ ਦੇ ਵਿੱਚ ਗਏ ਹੋਏ ਨੇ, ਉਹਨਾਂ ਨੂੰ ਅਸੀਂ ਲੈਂਦੇ ਹਾਂ ਪ੍ਰਵਾਸੀ ਪੰਜਾਬੀ ਸਾਹਿਤ ਦੇ ਵਿੱਚ, ਠੀਕ ਹੈ। ਤਾਂ ਹੁਣ ਅਸੀਂ ਗੱਲ ਕਰਾਂਗੇ ਪਹਿਲਾਂ ਪਾਕਿਸਤਾਨੀ ਪੰਜਾਬੀ ਸਾਹਿਤ। ਤਾਂ ਇਹਦੇ ਵਿੱਚ ਸਾਡੇ ਕੋਲੇ ਪਹਿਲਾਂ ਆ ਜਾਂਦੇ ਨੇ। ਅੱਛਾ, ਇੱਕ ਚੀਜ਼ ਇਹਦੀ ਯਾਦ ਰੱਖਣਾ ਕਿ ਜੋ ਸਾਡੇ ਕੋਲੇ ਪਾਕਿਸਤਾਨੀ ਪੰਜਾਬੀ ਸਾਹਿਤ ਹੈ, ਇਹ ਸਾਡੇ ਕੋਲ ਪ੍ਰਤੀਕਮਈ ਹੈ, ਠੀਕ ਹੈ। ਬਹੁਤ ਜ਼ਿਆਦਾ ਪ੍ਰਤੀਕਾਂ ਦੇ ਜ਼ਰੀਏ ਜਿਹੜੀਆਂ ਉਹ ਕਵੀ ਨੇ ਆਪਣੀਆਂ ਰਚਨਾਵਾਂ ਨੇ, ਆਪਣੀਆਂ ਜਿਹੜੀਆਂ ਮਨ ਦੀਆਂ ਭਾਵਨਾਵਾਂ ਨੇ, ਉਹਨਾਂ ਨੂੰ ਸਾਡੇ ਸਾਹਮਣੇ ਪੇਸ਼ ਕਰਦੇ ਹੈ, ਠੀਕ ਹੈ। ਇਹ ਚੀਜ਼ ਤੁਸੀਂ ਖਾਸ ਕਰਕੇ ਪਾਕਿਸਤਾਨੀ ਜਿਹੜਾ ਸਾਹਿਤ ਹੈ ਉਹਦੇ ਨਾਲ ਰਿਲੇਟਡ ਤੁਸੀਂ ਯਾਦ ਰੱਖਣੀ।
ਸਾਡੇ ਕੋਲ ਪਹਿਲੇ ਆ ਜਾਣਗੇ ਜੀ ਡਾਕਟਰ ਫਕੀਰ ਮੁਹੰਮਦ ਫਕੀਰ, ਠੀਕ ਹੈ, ਪਾਕਿਸਤਾਨ ਤੋਂ ਨੇ, ਕਿਉਂਕਿ ਆਪਾਂ ਪਾਕਿਸਤਾਨੀ ਸਾਹਿਤ ਡਿਸਕਸ ਕਰ ਰਹੇ ਹਾਂ। ਤੇ ਪੰਜਾਬੀ ਦੇ ਵਿੱਚ ਇਹਨਾਂ ਨੇ ਪਹਿਲਾ ਮਾਸਿਕ ਪੱਤਰ ਸ਼ੁਰੂ ਕੀਤਾ ਸੀਗਾ ਪਾਕਿਸਤਾਨ ਦੇ ਵਿੱਚ, ਪੰਜਾਬੀ ਜ਼ਬਾਨ, ਠੀਕ ਹੈ, ਉੱਨੀ ਸੌ ਇਕਵੰਜਾ ਦੇ ਵਿੱਚ। ਇਹ ਕਾਫੀ ਜ਼ਿਆਦਾ ਇੰਪੋਰਟੈਂਟ ਹੈ ਡਾਕਟਰ ਫਕੀਰ ਮੁਹੰਮਦ ਫਕੀਰ ਦੇ ਨਾਲ ਰਿਲੇਟਡ। ਤੇ ਉਹਨਾਂ ਦੇ ਜਿਹੜੇ ਕਾਵਿ ਸੰਗ੍ਰਹਿ ਨੇ, ਉਹਦੇ ਵਿੱਚ ਆ ਜਾਣਗੇ ਜੀ ਸਾਡੇ ਕੋਲੇ ਚੰਗਿਆੜੇ, ਹੀਰ, ਸਦਾ ਏ ਫਕੀਰ, ਮਹਿਕਦੇ ਫੁੱਲ, ਰੁਬਾਈਆਤੇ ਫਕੀਰ, ਠੀਕ ਹੈ। ਇਹ ਜਿਹੜੀਆਂ ਇੰਪੋਰਟੈਂਟ ਨੇ ਕਿਤਾਬਾਂ ਹੈਗੀਆਂ ਨੇ ਡਾਕਟਰ ਫਕੀਰ ਮੁਹੰਮਦ ਫਕੀਰ ਦੀਆਂ, ਠੀਕ ਹੈ। ਫਿਰ ਆ ਜਾਂਦੇ ਆ ਸਾਡੇ ਕੋਲ ਪੀਰ ਫਜ਼ਲ ਹੁਸੈਨ ਫਜ਼ਲ। ਇਹਨਾਂ ਦੀਆਂ ਜਿਹੜੀਆਂ ਕਿਤਾਬਾਂ ਨੇ ਉਹ ਹੈਗੇ ਆ ਡੂੰਘੇ ਪੈਂਡੇ, ਠੀਕ ਹੈ, ਟਕੋਰਾਂ। ਇਹ ਕਾਫੀ ਜ਼ਿਆਦਾ ਜਿਹੜੇ ਇੰਪੋਰਟੈਂਟ ਇਹਨਾਂ ਦੇ ਕਾਵਿ ਸੰਗ੍ਰਹਿ ਨੇ। ਫਿਰ ਆ ਜਾਣਗੇ ਸਾਡੇ ਕੋਲ ਅਬਦੁਲ ਮਜੀਦ ਭੱਟੀ, ਇਹਨਾਂ ਦੇ ਹੈਗੇ ਆ ਜੀ ਦਿਲ ਦਰਿਆ ਤੇ ਇੱਕ ਤਾਰਾ। ਹੁਣ ਜਿਹੜੇ ਆਪਣਾ ਇਹ ਆਪਾਂ ਬੁੱਕਸ ਡਿਸਕਸ ਕਰ ਰਹੇ ਹਾਂ, ਇਹ ਸਾਡੇ ਕੋਲ ਕਾਵਿ ਸੰਗ੍ਰਹਿ ਨੇ, ਠੀਕ ਹੈ, ਇਹ ਚੀਜ਼ ਦਾ ਧਿਆਨ ਰੱਖਣਾ। ਫਿਰ ਆ ਜਾਂਦੇ ਜੀ ਫੈਜ਼ ਅਹਿਮਦ ਫੈਜ਼, ਰਾਤ ਦੀ ਰਾਤ। ਇਹ ਕਾਫੀ ਜ਼ਿਆਦਾ ਇੰਪੋਰਟੈਂਟ ਕਾਵਿ ਸੰਗ੍ਰਹਿ ਹੈ, ਇਹਨੂੰ ਤੁਸੀਂ ਯਾਦ ਰੱਖਣਾ, ਠੀਕ ਹੈ। ਫਿਰ ਆ ਜਾਣਗੇ ਸਾਡੇ ਕੋਲੇ ਸ਼ਰੀਫ ਕੁੰਜਾਹੀ। ਸ਼ਰੀਫ ਕੁੰਜਾਹੀ ਦੀ ਜਿਹੜਾ ਕਾਵਿ ਸੰਗ੍ਰਹਿ ਹੈ ਝਾਤੀਆਂ, ਇਹ ਜਿਹੜਾ ਯੂਜੀਸੀ ਨੈਟ ਦੇ ਵਿੱਚ ਪੁੱਛਿਆ ਜਾ ਚੁੱਕਿਆ ਹੈ, ਠੀਕ ਹੈ। ਝਾਤੀਆਂ ਹੋ ਗਈਆਂ, ਜਗਰਾਤੇ ਹੋ ਗਏ, ਠੀਕ ਹੈ, ਇਹਨਾਂ ਦੀ ਇੰਪੋਰਟੈਂਟ ਕਾਵਿ ਸੰਗ੍ਰਹਿ ਨੇ। ਇਸ ਤੋਂ ਬਿਨਾਂ ਜਿਹੜੀ ਇਹਨਾਂ ਦੀ ਸ਼ਾਹਕਾਰ ਰਚਨਾ ਹੈਗੀ ਹੈ, ਜਿਸ ਤਰ੍ਹਾਂ ਵਾਰਿਸ ਸ਼ਾਹ ਦੀ ਸ਼ਾਹਕਾਰ ਰਚਨਾ ਸਾਨੂੰ ਹੀਰ ਰਾਂਝਾ ਮਿਲਦੀ ਹੈ, ਉਸੇ ਤਰ੍ਹਾਂ ਜਿਹੜਾ ਸ਼ਰੀਫ ਕੁੰਜਾਹੀ ਨੇ ਇਹਨਾਂ ਦੀ ਸ਼ਾਹਕਾਰ ਰਚਨਾ ਹੈਗੀ ਹੈ ਜੀ ਵੀਰਾ ਤੂੰ ਕੁਜਾ ਦਾ ਏ, ਠੀਕ ਹੈ, ਵੀਰਾ ਤੂੰ ਕੁਜਾ ਦਾ ਏ, ਜਿਹੜੀ ਇਹ ਇਹਨਾਂ ਦੀ ਕਾਫੀ ਜ਼ਿਆਦਾ ਇੰਪੋਰਟੈਂਟ ਜਿਹੜੀ ਇਹਨਾਂ ਦੀ ਰਚਨਾ, ਇਹਨੂੰ ਤੁਸੀਂ ਯਾਦ ਰੱਖਣਾ, ਠੀਕ ਹੈ। ਫਿਰ ਆ ਕੇ ਜੀ ਸਾਡੇ ਕੋਲ ਅਫਜ਼ਲ ਪਰਵੇਜ਼। ਜਿਹੜੇ ਅਫਜ਼ਲ ਪਰਵੇਜ਼ ਨੇ, ਇਹਨਾਂ ਦੀਆਂ ਕਿਤਾਬਾਂ ਹੈਗੀਆਂ ਨੇ ਕਿੱਕਰਾਂ ਦੀ ਛਾਂ, ਜਿਹੜੀ ਉੱਨੀ ਸੌ ਬਹੱਤਰ ਦੇ ਵਿੱਚ ਪ੍ਰਕਾਸ਼ਿਤ ਹੋਈ ਸੀ, ਤੇ ਵਨ ਫੁਲਵਾੜੀ, ਠੀਕ ਹੈ। ਇਹ ਇਹਨਾਂ ਦੇ ਇੰਪੋਰਟੈਂਟ ਕਾਵਿ ਸੰਗ੍ਰਹਿ ਨੇ, ਇਹਨਾਂ ਨੂੰ ਯਾਦ ਰੱਖਣਾ। ਫਿਰ ਆ ਜਾਣਗੇ ਸਾਡੇ ਕੋਲ ਅਹਿਮਦ ਰਾਹੀ। ਅਹਿਮਦ ਰਾਹੀ ਦਾ ਜਿਹੜਾ ਤ੍ਰਿੰਜਣ ਹੈ, ਇਹ ਕਾਫੀ ਜ਼ਿਆਦਾ ਇੰਪੋਰਟੈਂਟ ਹੈ, ਠੀਕ ਹੈ। ਉੱਨੀ ਸੌ ਤਰਵੰਜਾ ਦੇ ਵਿੱਚ ਪ੍ਰਕਾਸ਼ਿਤ ਹੋਇਆ ਇਹਨਾਂ ਦਾ ਕਾਵਿ ਸੰਗ੍ਰਹਿ ਹੈ ਇਹ। ਫਿਰ ਹੈ ਡਾਕਟਰ ਰਸ਼ੀਦ ਅਨਵਰ ਦਾ, ਇਹਨਾਂ ਦਾ ਕਾਵਿ ਸੰਗ੍ਰਹਿ ਹੈਗਾ ਲੰਮੀਆਂ ਉਡਾਰੀਆਂ, ਮੰਜ਼ਲਾਂ ਤੇ ਯਾਦਾਂ, ਠੀਕ ਹੈ। ਤੇ ਜਿਨ੍ਹਾਂ ਬਾਰੇ ਪ੍ਰਸ਼ਨ ਬਾਰ-ਬਾਰ ਪੁੱਛੇ ਜਾਂਦੇ ਨੇ ਜਾਂ ਅੱਗੇ ਵੀ ਪੁੱਛੇ ਜਾਣਗੇ, ਉਹ ਮੈਂ ਤੁਹਾਨੂੰ ਨਾਲ ਦੀ ਨਾਲ ਦੱਸ ਦਾਂਗੀ ਵੀ ਜਿਹੜੇ ਪੀ ਵਾਈ ਕਿਊ ਇਹ ਸਾਨੂੰ ਆਏ ਹੋਏ ਨੇ, ਠੀਕ ਹੈ। ਫਿਰ ਆ ਗਿਆ ਜੀ ਬਸ਼ੀਰ ਮੁੰਜ਼ਰ। ਬਸ਼ੀਰ ਮੁੰਜ਼ਰ ਦਾ ਹੈਗਾ ਇਕੱਲਾ ਰੁੱਖ, ਅੱਲੜ ਬਲ ਅੱਲੜ ਬੱਲੜ ਅੱਲੜ ਅੱਲੜ ਬਾਵੇ ਦਾ, ਠੀਕ ਹੈ, ਬਸ਼ੀਰ ਮੁੰਜ਼ਰ ਦੇ ਨੇ ਕਾਵਿ ਸੰਗ੍ਰਹਿ। ਫਿਰ ਹੈਗਾ ਜੀ ਅਹਿਮਦ ਜ਼ਫਰ, ਇਹਨਾਂ ਦੇ ਹੈਗਾ ਬੇਲੇ ਬੇਲੇ, ਉੱਨੀ ਸੌ ਚੌਂਹਠ ਦੇ ਵਿੱਚ ਪ੍ਰਕਾਸ਼ਿਤ ਹੋਇਆ ਸੀ। ਫਿਰ ਹੈ ਅੱਖ ਦਰਿਆ ਵਿੱਚ ਸੂਰਜ, ਜਿਹੜਾ ਇਹ ਉੱਨੀ ਸੌ ਤਰਾਸੀ ਦੇ ਵਿੱਚ ਪ੍ਰਕਾਸ਼ਿਤ ਹੋਇਆ ਸੀ। ਪੱਤਣ ਪੱਤਣ, ਬੋਲ ਅਬੋ ਅਡੋਲ, ਇਹ ਇਹਨਾਂ ਦੇ ਚਾਰੋਂ ਕਾਵਿ ਸੰਗ੍ਰਹਿ ਹੈਗੇ ਆ, ਉਹ ਹੈਗੇ ਆ ਇਹਦੇ ਅਹਿਮਦ ਜ਼ਫਰ ਦੇ, ਠੀਕ ਹੈ।
ਆਪਾਂ ਜੋ ਆਪਣਾ ਇਹ ਲਾਈਵ ਸੈਸ਼ਨ, ਉਹਦੇ ਵਿੱਚ ਆਪਾਂ ਸਿਰਫ ਉਹਨਾਂ ਦੀ ਕਿਤਾਬਾਂ ਡਿਸਕਸ ਕਰ ਰਹੇ ਹਾਂ ਕਿ ਉਹਨਾਂ ਦੀਆਂ ਮੇਨ ਜਿਹੜੀਆਂ ਉਹ ਕਿਤਾਬਾਂ ਨੇ ਉਹ ਕਿਹੜੀਆਂ ਨੇ, ਕਿਉਂਕਿ ਜਦੋਂ ਵੀ ਅਸੀਂ ਪਾਕਿਸਤਾਨੀ ਸਾਹਿਤ ਦੀ ਗੱਲ ਕਰਦੇ ਹਾਂ ਕਿਸੇ ਵੀ ਪੇਪਰ ਦੇ ਵਿੱਚ, ਅਸੀਂ ਖਾਸ ਕਰਕੇ ਯੂ ਜੀ ਸੀ ਨੈਟ ਦੇ ਵਿੱਚ ਦੇਖਦੇ ਹਾਂ, ਤਾਂ ਉਹਦੇ ਵਿੱਚ ਸਾਡੇ ਤੋਂ ਉਹਨਾਂ ਦੀਆਂ ਕਵਿਤਾਵਾਂ ਦੀ ਬਜਾਏ ਕਾਵਿ ਸੰਗ੍ਰਹਿ ਜ਼ਿਆਦਾ ਪੁੱਛੇ ਜਾਂਦੇ ਨੇ, ਠੀਕ ਹੈ। ਫਿਰ ਵੀ ਮੈਂ ਕੋਸ਼ਿਸ਼ ਕਰੂੰਗੀ ਵੀ ਜਿਹੜੀ ਇੰਪੋਰਟੈਂਟ ਸਤਰਾਂ ਨੇ ਉਹ ਵੀ ਮੈਂ ਤੁਹਾਡੇ ਸਾਹਮਣੇ ਇੱਕ ਵੀਡੀਓ ਦੇ ਜ਼ਰੀਏ ਲਿਆ ਸਕਾਂ। ਅੱਗੇ ਹੈਗੇ ਆ ਜੀ ਮੁਨੀਰ ਨਿਆਜੀ। ਮੁਨੀਰ ਨਿਆਜੀ ਦੇ ਹੈਗੇ ਆ ਜੀ ਸਫ਼ਰ ਦੀ ਰਾਤ ਤੇ ਰਸਤਾ ਦੱਸਣ ਵਾਲੇ ਤਾਰੇ, ਇਹ ਵੀ ਕਾਫੀ ਜ਼ਿਆਦਾ ਇੰਪੋਰਟੈਂਟ ਹੈ, ਇਹਨੂੰ ਯਾਦ ਰੱਖਣਾ। ਸਫ਼ਰ ਦੀ ਰਾਤ ਉੱਨੀ ਸੌ ਛਿਆਹਠ ਦੇ ਵਿੱਚ ਪ੍ਰਕਾਸ਼ਿਤ ਹੋਇਆ ਸੀ ਕਾਵਿ ਸੰਗ੍ਰਹਿ ਤੇ ਰਸਤਾ ਦੱਸਣ ਵਾਲੇ ਤਾਰੇ ਇਹ ਹੋਏ ਸੀ ਜੀ ਉੱਨੀ ਸੌ ਅਠੱਤਰ ਦੇ ਵਿੱਚ, ਠੀਕ ਹੈ। ਫਿਰ ਆ ਗਿਆ ਸਾਡੇ ਕੋਲ ਨਜਮ ਹੁਸੈਨ ਸੈਯਦ। ਜਿਹੜੇ ਨਜਮ ਹੁਸੈਨ ਸੈਯਦ ਨੇ, ਇਹ ਸਾਡੇ ਕੋਲ ਇੱਕ ਆਲੋਚਕ ਦੇ ਰੂਪ ਦੇ ਵਿੱਚ ਵੀ ਆਉਂਦੇ ਹੈ, ਠੀਕ ਹੈ। ਜਿਸ ਤਰ੍ਹਾਂ ਇਹਨਾਂ ਦੀ ਕਾਫੀ ਫੇਮਸ ਕਿਤਾਬ ਹੈ ਸੇਧਾਂ ਤੇ ਸਾਰਾਂ, ਠੀਕ ਹੈ, ਫਰੀਦੋ ਨਾਨਕ ਨਾਨਕੋ ਫਰੀਦ, ਇਹ ਇਹ ਵੀ ਇਹਨਾਂ ਦੀ ਇੱਕ ਆਲੋਚਨਾ ਦੀ ਕਿਤਾਬ ਮਿਲਦੀ ਹੈ ਸਾਨੂੰ। ਤੇ ਜਿਹੜੇ ਉਹਨਾਂ ਦੇ ਕਾਵਿ ਸੰਗ੍ਰਹਿ ਹੈ ਉਹਦੇ ਵਿੱਚ ਹੈਗਾ ਜੀ ਕਾਫੀਆਂ, ਉੱਨੀ ਸੌ ਪੈਂਹਠ ਦੇ ਵਿੱਚ ਪ੍ਰਕਾਸ਼ਿਤ ਹੋਇਆ ਹੈ। ਚੰਦਨ ਰੁੱਖ ਤੇ ਬੇੜਾ ਉੱਨੀ ਸੌ ਅਠਾਹਠ ਦੇ ਵਿੱਚ। ਚੰਦਨ ਰੁੱਖ ਤੇ ਬੇੜਾ ਇਹ ਪੁੱਛਿਆ ਜਾ ਚੁੱਕਿਆ ਹੈ, ਪੀ ਵਾਈ ਕਿਊ ਹੈ ਇਹ, ਠੀਕ ਹੈ। ਫਿਰ ਹੈਗਾ ਜੀ ਬਾਰ ਦੀ ਵਾਰ ਉੱਨੀ ਸੌ ਛਿਹੱਤਰ, ਰੁੱਤ ਦੇ ਕੰਮ ਉੱਨੀ ਸੌ ਛਿਹੱਤਰ, ਖੱਪੇ ਉੱਨੀ ਸੌ ਛਿਆਸੀ, ਸ਼ੀਸ਼ ਮਹਿਲ ਦੀ ਬਾਰ ਉੱਨੀ ਸੌ ਤਰਾਨਵੇਂ, ਆਮ ਦਿਨਾਂ ਦੇ ਨਾਂ ਉੱਨੀ ਸੌ ਚੁਰਾਨਵੇਂ, ਕਾਲ ਥਾਲ ਉੱਨੀ ਸੌ ਅਠਾਨਵੇਂ ਤੇ ਹਾੜ ਦੇ ਫੁੱਲ, ਠੀਕ ਹੈ। ਇਹ ਜਿਹੜੇ ਨਜ਼ਮ ਹੁਸੈਨ ਸੈਯਦ ਨੇ, ਸਾਡੇ ਕੋਲ ਆਲੋਚਕ ਵੀ ਨੇ ਤੇ ਕਵੀ ਵੀ ਨੇ, ਇਹਨਾਂ ਦੇ ਇੰਪੋਰਟੈਂਟ ਜਿਹੜੇ ਉਹ ਕਾਵਿ ਸੰਗ੍ਰਹਿ ਨੇ, ਠੀਕ ਹੈ। ਇਸ ਤੋਂ ਅੱਗੇ ਆ ਜਾਂਦੇ ਜੀ ਸਾਡੇ ਕੋਲ ਅਫਜ਼ਲ ਅਹਿਸਨ ਰੰਧਾਵਾ, ਠੀਕ ਹੈ। ਅਫਜ਼ਲ ਅਹਿਸਨ ਰੰਧਾਵਾ ਦੇ ਜਿਹੜੇ ਸਾਡੇ ਕੋਲ ਇੰਪੋਰਟੈਂਟ ਕਾਵਿ ਸੰਗ੍ਰਹਿ ਨੇ, ਉਹਦੇ ਵਿੱਚ ਆ ਜਾਣਗੇ ਜੀ ਸ਼ੀਸ਼ਾ ਇੱਕ ਤੇ ਲਿਸ਼ਕਾਰੇ ਦੋ, ਉੱਨੀ ਸੌ ਪੈਂਹਠ ਦੇ ਵਿੱਚ ਜਿਹੜਾ ਇਹ ਕਾਵਿ ਸੰਗ੍ਰਹਿ ਉਹ ਪ੍ਰਕਾਸ਼ਿਤ ਹੋਇਆ ਸੀ। ਫਿਰ ਹੈਗਾ ਜੀ ਰਾਤ ਦੇ ਚਾਰ ਸਫ਼ਰ ਉੱਨੀ ਸੌ ਪਝੱਤਰ, ਠੀਕ ਹੈ, ਪੰਜਾਬ ਦੀ ਬਾਰ ਉੱਨੀ ਸੌ ਉਨਾਸੀ, ਮਿੱਟੀ ਦੀ ਮਹਿਕ ਉੱਨੀ ਸੌ ਤਰਾਸੀ। ਜਿਹੜੇ ਅਫਜ਼ਲ ਅਹਿਸਨ ਰੰਧਾਵਾ ਨੇ, ਇਹਨਾਂ ਦੀ ਪੰਜਾਬ ਦੀ ਬਾਰ ਹੈ ਜਿਹੜੀ ਉਹ ਕਾਫੀ ਜ਼ਿਆਦਾ ਇੰਪੋਰਟੈਂਟ ਹੈ, ਠੀਕ ਹੈ। ਫਿਰ ਫਿਰ ਆ ਗਏ ਜੀ ਇਹਨਾਂ ਦਾ ਪਿਆਲੀ ਵਿੱਚ ਤੂਫਾਨ, ਉੱਨੀ ਸੌ ਸਤਾਸੀ ਦੇ ਵਿੱਚ ਜਿਹੜੀ ਇਹਨਾਂ ਦਾ ਕਾਵਿ ਸੰਗ੍ਰਹਿ ਪ੍ਰਕਾਸ਼ਿਤ ਹੋਇਆ ਸੀ, ਇਹਦੇ ਵਿੱਚ ਇਹਨਾਂ ਦੀਆਂ ਨਿਰੋਲ ਗਜ਼ਲਾਂ ਨੇ, ਠੀਕ ਹੈ। ਨਿਰੋਲ ਗਜ਼ਲਾਂ ਦਾ ਸੰਗ੍ਰਹਿ ਹੈਗਾ ਪਿਆਲੀ ਵਿੱਚ ਤੂਫਾਨ। ਫਿਰ ਹੈਗਾ ਜੀ ਫਖਰ ਜ਼ਮਾਨ। ਫਖਰ ਜ਼ਮਾਨ ਮੋਸਟ ਇੰਪੋਰਟੈਂਟ ਨੇ, ਠੀਕ ਹੈ, ਇਹਨਾਂ ਨੂੰ ਖਾਸ ਕਰਕੇ ਯਾਦ ਰੱਖਣਾ।
ਫਿਰ ਆ ਜਾਂਦੀ ਹੈ ਸਾਡੇ ਕੋਲੇ ਅਹਿਮਦ ਸਲੀਮ। ਜਿਹੜੇ ਅਹਿਮਦ ਸਲੀਮ ਨੇ, ਇਹਨਾਂ ਦੇ ਵੀ ਬੁੱਕਸ ਬਹੁਤ ਜ਼ਿਆਦਾ ਇੰਪੋਰਟੈਂਟ ਨੇ, ਇਹਨਾਂ ਨੂੰ ਵੀ ਖਾਸ ਕਰਕੇ ਯਾਦ ਰੱਖਣਾ। ਇਹਨਾਂ ਦੀ ਹੈਗੀ ਜੀ ਨੂਰ ਮੁਨਾਰੇ, ਉੱਨੀ ਸੌ ਛਿਆਹਠ ਦੇ ਵਿੱਚ ਪ੍ਰਕਾਸ਼ਿਤ ਹੁੰਦੀ ਹੈ, ਤਨ ਤੰਬੂਰ ਉੱਨੀ ਸੌ ਬਹੱਤਰ ਦੇ ਵਿੱਚ, ਕੂੰਜਾਂ ਮੋਈਆਂ ਉੱਨੀ ਸੌ ਉਣਾਨਵੇਂ, ਘੜੀ ਦੀ ਟਿਕ ਟਿਕ ਉੱਨੀ ਸੌ ਤਰਾਨਵੇਂ, ਮੇਰੀਆਂ ਨਜ਼ਮਾਂ ਮੋੜ ਦੇ ਦੋ ਹਜ਼ਾਰ ਪੰਜ। ਠੀਕ ਹੈ, ਕਾਫੀ ਜ਼ਿਆਦਾ ਇੰਪੋਰਟੈਂਟ ਨੇ ਸਾਡੇ ਕੋਲ ਅਹਿਮਦ ਸਲੀਮ। ਫਿਰ ਹੈਗੇ ਜੀ ਸਾਡੇ ਕੋਲ ਨਸਰੀਨ ਅੰਜੁਮ ਭੱਟੀ। ਨਸਰੀਨ ਅੰਜੁਮ ਭੱਟੀ ਦੇ ਹੈਗੇ ਨੇ ਜੀ ਨੀਲ ਕਰਾਈਆਂ ਨੀਲਕਾਂ, ਉੱਨੀ ਸੌ ਉਣਾਸੀ ਦੇ ਵਿੱਚ ਇਹ ਕਾਵਿ ਸੰਗ੍ਰਹਿ ਪ੍ਰਕਾਸ਼ਿਤ ਹੈ। ਅੱਠੇ ਪਹਿਰ ਤਰਾਹ, ਫਿਰ ਬਨਵਾਸ਼, ਠੀਕ ਹੈ, ਬਨਵਾਸ਼ ਹੈਗਾ ਉੱਨੀ ਸੌ ਚੁਤਾਲੀ, ਇਹ ਕਿਤਾਬ ਇਹਨਾਂ ਦੀ ਉਰਦੂ ਦੇ ਵਿੱਚ ਹੈ। ਠੀਕ ਹੈ, ਇਹ ਚੀਜ਼ ਤੁਸੀਂ ਯਾਦ ਰੱਖਣਾ। ਇਸ ਤੋਂ ਇਲਾਵਾ ਨਸਰੀਨ ਅੰਜੁਮ ਭੱਟੀ ਦਾ ਜਿਹੜਾ ਮੇਨ ਕੰਮ ਹੈ ਉਹ ਕੀ ਹੈਗਾ? ਉਹ ਹੈਗਾ ਜੀ ਕਿ ਇਹਨਾਂ ਨੇ ਮੀਰਾ ਬਾਈ ਦੇ ਜਿਹੜੇ ਭਜਨ ਨੇ, ਠੀਕ ਹੈ, ਉਹਨਾਂ ਦਾ ਸ਼ਾਹਮੁਖੀ ਵਿੱਚ ਰੂਪਾਂਤਰਨ ਕੀਤਾ ਸੀ ਇਹਨਾਂ ਨੇ, ਮੀਰਾ ਬਾਈ ਦੇ ਭਜਨਾਂ ਦਾ ਸ਼ਾਹ ਲਿਪੀ ਦੇ ਵਿੱਚ। ਹੁਣ ਦੇਖੋ, ਹੁਣ ਸ਼ਾਹਮੁਖੀ ਲਿਪੀ ਕਿਹੜੀ ਹੈ? ਜੋ ਆਪਣੀ ਪੰਜਾਬੀ ਭਾਸ਼ਾ ਹੈ, ਠੀਕ ਹੈ, ਤੇ ਜਿਹੜਾ ਭਾਰਤੀ ਪੰਜਾਬ ਹੈ ਉੱਥੇ ਅਸੀਂ ਇਹਨੂੰ ਗੁਰਮੁਖੀ ਲਿਪੀ ਦੇ ਵਿੱਚ ਲਿਖਦੇ ਹਾਂ। ਠੀਕ ਹੈ, ਜੋ ਸਾਡੇ ਕੋਲੇ ਪਾਕਿਸਤਾਨੀ ਪੰਜਾਬ ਹੈ, ਪਾਕਿਸਤਾਨੀ ਪੰਜਾਬ ਦੇ ਵਿੱਚ ਪੰਜਾਬੀ ਭਾਸ਼ਾ ਦੇ ਲਈ ਜਿਹੜੀ ਉਹ ਸ਼ਾਹਮੁਖੀ ਲਿਪੀ ਵਰਤੀ ਜਾਂਦੀ ਹੈ। ਠੀਕ ਹੈ, ਇਹ ਚੀਜ਼ਾਂ ਤੁਸੀਂ ਇਹਦੇ ਨਾਲ ਰਿਲੇਟਡ ਯਾਦ ਰੱਖਣਾ। ਤਾਂ ਇਹ ਸੀ ਸਾਡੇ ਕੋਲ ਪਹਿਲਾਂ ਪਾਕਿਸਤਾਨੀ ਸਾਹਿਤ, ਤੇ ਜੋ ਹੁਣ ਅਸੀਂ ਅੱਗੇ ਗੱਲ ਕਰਾਂਗੇ, ਇਹਦੇ ਵਿੱਚ ਅਸੀਂ ਗੱਲ ਕਰਾਂਗੇ ਪੰਜਾਬੀ ਪ੍ਰਵਾਸੀ ਕਾਵਿ ਸਾਹਿਤ ਬਾਰੇ। ਹੁਣ ਪ੍ਰਵਾਸੀ ਕਾਵਿ ਸਾਹਿਤ ਦੇ ਵਿੱਚ ਸਾਡੇ ਕੋਲ ਸਿਰਫ ਅਮਰੀਕਾ ਕੈਨੇਡਾ ਨਹੀਂ ਆਉਂਦੀ, ਜਿਹੜੀ ਬਰਤਾਨੀਆ ਹੈ ਜਾਂ ਹੋਰ ਜਿੱਥੇ ਜਿੱਥੇ ਵੀ ਪੰਜਾਬੀ ਸਾਹਿਤਕਾਰ ਗਏ ਹੋਏ ਨੇ, ਉੱਥੇ ਬੈਠ ਕੇ ਉਹ ਆਪਣੀਆਂ ਮਤਲਬ ਕਿ ਕਵਿਤਾਵਾਂ ਰਚ ਰਹੇ ਆ, ਸਾਹਿਤ ਰਚਨਾ ਕਰ ਰਹੇ ਆ। ਠੀਕ ਹੈ, ਉਸ ਹਰ ਇੱਕ ਦੇਸ਼ ਦੇ ਨਾਲ ਰਿਲੇਟਡ ਜਿਹੜੇ ਪੰਜਾਬੀ ਕਵੀ ਨੇ, ਹੁਣ ਆਪਾਂ ਉਹਨਾਂ ਦੀਆਂ ਕਿਤਾਬਾਂ ਦੀ ਗੱਲ ਕਰਾਂਗੇ। ਜਿਸ ਤਰ੍ਹਾਂ ਅਸੀਂ ਪਾਕਿਸਤਾਨੀ ਪੰਜਾਬ ਦੀ ਗੱਲ ਕਰੀ ਕਿ ਉੱਥੇ ਪ੍ਰਤੀਕਮਈ ਜਿਹੜਾ ਸਾਹਿਤ ਉਹ ਜ਼ਿਆਦਾ ਲਿਖਿਆ ਜਾਂਦਾ ਹੈ, ਅਤੇ ਜੋ ਪ੍ਰਵਾਸੀ ਸਾਹਿਤ ਉਹਦੇ ਵਿੱਚ ਕੀ ਹੈ ਉਹਦੇ ਵਿੱਚ ਆਪਣੇ ਦੇਸ਼ ਨੂੰ ਮੁੜਨ ਦੀ ਇੱਕ ਤਾਂਘ ਹੈ, ਠੀਕ ਹੈ, ਇੱਕ ਮਿੱਟੀ ਦਾ ਝੋਰਾ ਹੈ ਜਿਹੜਾ ਉਹਨਾਂ ਨੂੰ ਖਾਂਦਾ ਹੈ ਕਿ ਉਹ ਵਾਪਸ ਆਉਣਾ ਲੋਚਦੇ ਨੇ, ਠੀਕ ਹੈ। ਭੂ ਹੇਰਵਾ ਹੈ ਉਹਨਾਂ ਦੇ ਮਨ ਦੇ ਵਿੱਚ, ਅਤੇ ਪ੍ਰਵਾਸ ਦੇ ਵਿੱਚ ਜਾ ਕੇ ਜੋ ਉਹਨਾਂ ਨਾਲ ਨਸਲੀ ਵਿਤਕਰਾ ਹੁੰਦਾ ਹੈ ਜਾਂ ਜਿਹੜੀ ਵੀ ਚੀਜ਼ਾਂ ਉਹ ਪੰਜਾਬ ਤੋਂ ਬਾਹਰ ਜਾ ਕੇ ਫੇਸ ਕਰਦੇ ਆ, ਉਹਨਾਂ ਸਾਰੀਆਂ ਚੀਜ਼ਾਂ ਨੂੰ ਉਹਨਾਂ ਨੇ ਆਪਣੀਆਂ ਕਵਿਤਾਵਾਂ ਦੇ ਜ਼ਰੀਏ ਜਿਹੜਾ ਉਹ ਪੇਸ਼ ਕੀਤਾ ਹੋਇਆ ਹੈ, ਠੀਕ ਹੈ। ਅਤੇ ਇਹਦੇ ਵਿੱਚ ਜੋ ਅਸੀਂ ਪਹਿਲਾਂ ਗੱਲ ਕਰਾਂਗੇ, ਉਹ ਸਾਡੇ ਕੋਲ ਬਰਤਾਨੀਆ ਦੇ ਨਾਲ ਸੰਬੰਧਿਤ ਜਿਹੜੇ ਇੰਪੋਰਟੈਂਟ ਸਾਡੇ ਕੋਲ ਲੇਖਕ ਆ ਜਾਂਦੇ ਆ, ਠੀਕ ਹੈ। ਇਹਦੇ ਵਿੱਚ ਕਿਹੜੇ ਆ ਜਾਣਗੇ ਸਾਡੇ ਕੋਲ ਬਰਤਾਨੀਆ ਕਾਵਿ ਸਾਹਿਤ ਵਾਲੇ? ਇਹਦੇ ਵਿੱਚ ਪਹਿਲਾਂ ਆ ਜਾਂਦੇ ਨੇ ਸਾਡੇ ਕੋਲ ਕੈਲਾਸ਼ਪੁਰੀ, ਠੀਕ ਹੈ। ਕੈਲਾਸ਼ਪੁਰੀ ਨੇ ਜੋ ਸਾਡੇ ਕੋਲੇ ਸਾਹਿਤਕਾਰ ਪੰਜਾਬੀ ਕਵਿੱਤਰੀ ਹੈ, ਇਹਨਾਂ ਦੀ ਕਿਤਾਬ ਹੈਗੀ ਹੈ ਜੀ ਪਹਿਲਾਂ ਬਿਬਨੀ, ਜਿਹੜੀ ਉੱਨੀ ਸੌ ਛਿਆਹਠ ਦੇ ਵਿੱਚ ਪ੍ਰਕਾਸ਼ਿਤ ਹੋਈ। ਫਿਰ ਹੈ ਜੀ ਇਹਨਾਂ ਦਾ ਕਾਵਿ ਸੰਗ੍ਰਹਿ ਲਹੂ ਦਾ ਸਫ਼ਰ ਉੱਨੀ ਸੌ ਤਿਹੱਤਰ, ਨਾ ਸੀਮਾ ਨਾ ਸੰਮਤੀ ਉੱਨੀ ਸੌ ਉਣਾਨਵੇਂ, ਕਟਹਿਰੇ ਵਿੱਚ ਖੜ੍ਹੀ ਔਰਤ ਅਤੇ ਮੇਰੀ ਕਵਿਤਾ ਦੋ ਹਜ਼ਾਰ ਦੋ, ਠੀਕ ਹੈ। ਇਹ ਇਹਨਾਂ ਦੇ ਇੰਪੋਰਟੈਂਟ ਨੇ ਅਤੇ ਇਹਨਾਂ ਦੇ ਨਾਲ ਤੁਸੀਂ ਇਹਨਾਂ ਦੇ ਕਾਵਿ ਸੰਗ੍ਰਹਿਾਂ ਦੇ ਕਦੋਂ ਪ੍ਰਕਾਸ਼ਿਤ ਹੋਏ ਇਹ ਵੀ ਤਰੀਕਾਂ ਯਾਦ ਰੱਖਣੀਆਂ, ਕਿਉਂਕਿ ਹੁਣ ਐਨ ਟੀ ਏ ਵੱਲੋਂ ਜਿਹੜੇ ਇੱਦਾਂ ਦੇ ਪ੍ਰਸ਼ਨ ਪੁੱਛੇ ਜਾਂਦੇ ਕਿ ਇਤਿਹਾਸਕ ਕਾਲਕ੍ਰਮ ਦੇ ਵਿੱਚ ਆਪਾਂ ਨੂੰ ਬੁੱਕਸ ਲਾਉਣੀਆਂ ਹੁੰਦੀਆਂ ਨੇ, ਠੀਕ ਹੈ। ਫਿਰ ਆ ਗਏ ਜੀ ਨਿਰੰਜਨ ਸਿੰਘ ਨੂਰ। ਇਹ ਕਾਫੀ ਜ਼ਿਆਦਾ ਇੰਪੋਰਟੈਂਟ ਨੇ ਕਿਉਂਕਿ ਇਹਨਾਂ ਦੇ ਬੁੱਕਸ ਕਈ ਵਾਰ ਪੇਪਰ ਦੇ ਵਿੱਚ ਪੁੱਛੀਆਂ ਜਾ ਚੁੱਕੀਆਂ ਨੇ। ਇਹਨਾਂ ਦੀ ਪਹਿਲਾਂ ਹੈਗੀ ਜੀ ਮੁਕਤੀ, ਉੱਨੀ ਸੌ ਤਰੇਹਠ ਦੇ ਵਿੱਚ ਪ੍ਰਕਾਸ਼ਿਤ ਹੋਈ। ਫਿਰ ਹੈਗਾ ਨੂਰ ਦਾ ਜਾਮ ਉੱਨੀ ਸੌ ਇਕਹੱਤਰ, ਹੋਚੀ ਮਿਨ ਉੱਨੀ ਸੌ ਚੁਹੱਤਰ, ਹਯਾਤੀ ਦੀ ਕੂਕ ਉੱਨੀ ਸੌ ਸਤਾਸੀ, ਹੜੱਪਾ ਤੋਂ ਹੀਰੋਸ਼ੀਮਾ ਤੱਕ ਉੱਨੀ ਸੌ ਇਕਾਨਵੇਂ। ਇਹ ਕਿਤਾਬ ਆ ਜਿਹੜੀ ਉਹ ਰਿਪੀਟ ਹੋ ਚੁੱਕੀ ਹੈ, ਠੀਕ ਹੈ, ਬਹੁਤ ਵਾਰ ਪੁੱਛੀ ਜਾ ਚੁੱਕੀ ਹੈ। ਓਜ਼ੋਨ ਦੀ ਅੱਖ ਉੱਨੀ ਸੌ ਤਰਾਨਵੇਂ, ਜਿਹੜੀ ਇਹ ਕਿਤਾਬ ਹੈ ਇਹ ਵੀ ਪੀ ਵਾਈ ਕਿਊ ਹੈ, ਇਹ ਵੀ ਯੂ ਜੀ ਸੀ ਨੈਟ ਦੇ ਵਿੱਚ ਪੁੱਛੀ ਜਾ ਚੁੱਕੀ ਹੈ। ਫਿਰ ਹੈਗਾ ਜੀ ਪ੍ਰੀਤਮ ਸਿੱਧੂ ਦਾ ਦੇਸ ਪਰਾਏ, ਇਹ ਕਿਤਾਬ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਜਿਹੜੀ ਉੱਨੀ ਸੌ ਚੁਰਾਸੀ ਦੇ ਵਿੱਚ ਪ੍ਰਕਾਸ਼ਿਤ ਹੋਈ ਸੀ। ਫਿਰ ਆਉਂਦੇ ਜੀ ਸਾਡੇ ਕੋਲ ਸ਼ਿਵਚਰਨ ਗਿੱਲ, ਠੀਕ ਹੈ, ਇਹਨਾਂ ਦੀ ਕਿਤਾਬ ਹੈਗੀ ਅਲੱਖ ਉੱਨੀ ਸੌ ਸਤੱਤਰ, ਠੀਕ ਹੈ।
ਅਵਤਾਰ ਜੰਡਿਆਲਵੀ ਦੇ ਜਿਹੜੇ ਕਾਵਿ ਸੰਗ੍ਰਹਿ, ਇਹ ਵੀ ਕਾਫੀ ਜ਼ਿਆਦਾ ਇੰਪੋਰਟੈਂਟ ਨੇ। ਇਹਨਾਂ ਦੀ ਕਿਤਾਬ ਹੈਗੀ ਜੀ ਕੱਪਰ ਛੱਲਾਂ ਉੱਨੀ ਸੌ ਇਕਾਹਠ। ਇਹ ਵੀ ਦੋਨੋਂ ਕਿਤਾਬਾਂ ਨੇ ਜਿਹੜੀਆਂ ਇਹਨਾਂ ਦੀਆਂ, ਉਹ ਨੈਟ ਪੇਪਰ ਦੇ ਵਿੱਚ ਪੁੱਛੀਆਂ ਜਾ ਚੁੱਕੀਆਂ ਨੇ, ਠੀਕ ਹੈ। ਕੱਪਰ ਛੱਲਾਂ ਉੱਨੀ ਸੌ ਇਕਾਹਠ, ਮੇਰੇ ਪਰਤ ਆਉਣ ਤੱਕ ਉੱਨੀ ਸੌ ਤਿਰਾਸੀ, ਠੀਕ ਹੈ। ਫਿਰ ਹੈਗਾ ਜੀ ਮੁਸ਼ਤਾਕ ਸਿੰਘ। ਮੁਸ਼ਤਾਕ ਸਿੰਘ ਦਾ ਕਾਵਿ ਸੰਗ੍ਰਹਿ ਹੈ ਤੁਰਦੇ ਜਾਵਣ ਪੈਰ। ਇਹ ਵੀ ਪੀ ਵਾਈ ਕਿਊ ਹੈ, ਯੂ ਜੀ ਸੀ ਨੈਟ ਦੇ ਵਿੱਚ ਇਹਦੇ ਬਾਰੇ ਪੁੱਛਿਆ ਜਾ ਚੁੱਕਿਆ ਹੈ। ਫਿਰ ਹੈਗੀ ਹੈ ਜੀ ਧਾਰ ਤੇ ਤੁਰਦੇ ਪੈਰ ਉੱਨੀ ਸੌ ਉਨਾਸੀ, ਰਤਜਗੇ ਉੱਨੀ ਸੌ ਉਨਾਨਵੇਂ, ਬੇਚਿਰਾਗ ਗਲੀਆਂ ਉੱਨੀ ਸੌ ਉਨਾਨਵੇਂ, ਜੀਣ ਜੋਗੇ ਉੱਨੀ ਸੌ ਬਾਨਵੇਂ, ਬੁੱਤ ਤੋੜਨਾ ਮਨ੍ਹਾ ਹੈ ਦੋ ਹਜ਼ਾਰ ਇੱਕ ਤੇ ਤਨਹਾਈਆਂ ਦੋ ਹਜ਼ਾਰ ਇੱਕ, ਠੀਕ ਹੈ। ਹੁਣ ਦੇਖੋ, ਜਿੰਨੇ ਵੀ ਅਸੀਂ ਉੱਪਰ ਇਹ ਬਰਤਾਨਵੀ ਕਵੀਆਂ ਬਾਰੇ ਪੜ੍ਹਿਆ ਹੈ, ਉਹਨਾਂ ਸਾਰਿਆਂ ਦੇ ਵਿੱਚੋਂ ਕੋਈ ਨਾ ਕੋਈ ਕਿਤਾਬ ਹੈ ਜਿਹੜੀ ਉਹ ਜ਼ਰੂਰ ਪੁੱਛੀ ਗਈ ਹੈ, ਇਸ ਕਰਕੇ ਇਹਨਾਂ ਨੂੰ ਯਾਦ ਰੱਖਣਾ। ਅੱਗੇ ਆ ਗਏ ਸਾਡੇ ਕੋਲੇ ਜਗਤਾਰ ਢਾਹ। ਜਗਤਾਰ ਢਾਹ ਦੀਆਂ ਕਿਤਾਬਾਂ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਨੇ, ਪੁੱਛੀਆਂ ਜਾ ਚੁੱਕੀਆਂ ਨੇ, ਠੀਕ ਹੈ। ਪਹਿਲੀ ਕਿਤਾਬ ਹੈਗੀ ਜੀ ਇਹਨਾਂ ਦੀ ਭਟਕਣ ਦਾ ਸਫ਼ਰ। ਭਟਕਣ ਦਾ ਸਫ਼ਰ ਜਿਹੜਾ ਉੱਨੀ ਸੌ ਉਨਾਸੀ ਦੇ ਵਿੱਚ ਪ੍ਰਕਾਸ਼ਿਤ ਹੁੰਦਾ ਸਾਡੇ ਕੋਲ। ਗੁਆਚੇ ਘਰ ਦੀ ਤਲਾਸ਼ ਉੱਨੀ ਸੌ ਇਕਾਸੀ, ਇਹ ਰਿਪੀਟ ਹੋ ਚੁੱਕਿਆ ਹੈ, ਠੀਕ ਹੈ। ਇਹ ਕੁਐਸਚਨ ਉੱਨੀ ਸੌ ਇਕਾਸੀ ਦੇ ਵਿੱਚ ਪ੍ਰਕਾਸ਼ਿਤ ਹੁੰਦਾ ਹੈ। ਚਾਂਦੀ ਨਗਰ ਤੇ ਪਰਿੰਦਾ ਉੱਨੀ ਸੌ ਪਚਾਸੀ, ਇੱਕ ਵਾਰ ਇੱਕ ਇੱਕ ਵਾਰ ਫਿਰ ਮਿਲ ਉੱਨੀ ਸੌ ਚੁਰਾਨਵੇਂ, ਗਲਵੱਕੜੀ ਦੋ ਹਜ਼ਾਰ ਪੰਜ, ਠੀਕ ਹੈ। ਫਿਰ ਆ ਗਏ ਜੀ ਸਾਡੇ ਕੋਲ ਰਵਿੰਦਰ ਚੰਦਨ। ਇਹਨਾਂ ਦੀ ਕਿਤਾਬ ਹੈਗੀ ਹੈ ਪਹਿਲਾਂ ਕੀ, ਪਹਿਲਾਂ ਕਿ ਉੱਨੀ ਸੌ ਉਨਾਨਵੇਂ ਦੇ ਵਿੱਚ ਪ੍ਰਕਾਸ਼ਿਤ ਹੁੰਦੀ ਹੈ। ਅਗਨ ਚੋਲਾ ਦੋ ਹਜ਼ਾਰ ਦੋ ਦੇ ਵਿੱਚ, ਠੀਕ ਹੈ। ਫਿਰ ਹੈਗਾ ਜੀ ਭੁਪਿੰਦਰ ਪਰੇਵਾਲ। ਇਹਨਾਂ ਦੀ ਕਿਤਾਬ ਹੈਗੀ ਹੈ ਮਿੱਟੀ ਦੇ ਰੰਗ, ਉੱਨੀ ਸੌ ਬਿਆਸੀ ਦੇ ਵਿੱਚ ਪ੍ਰਕਾਸ਼ਿਤ ਹੋਈ ਹੈ। ਫਿਰ ਹੈਗਾ ਜੀ ਮਹਿੰਦਰ ਸਿੰਘ ਗਿੱਲ। ਇਹਨਾਂ ਦੇ ਹੈਗਾ ਮੇਰੇ ਲੋਕ ਉੱਨੀ ਸੌ ਪਚਾਸੀ, ਬਿਨ ਬਰਸਾਤੀ ਮੇਘਲੇ ਉੱਨੀ ਸੌ ਉਨਾਨਵੇਂ, ਅੱਖ ਦੇ ਬੋਲ ਉੱਨੀ ਸੌ ਨੜਿਨਵੇਂ। ਇਹ ਕਾਫੀ ਜ਼ਿਆਦਾ ਇੰਪੋਰਟੈਂਟ ਹੈ, ਇਹਨਾਂ ਨੂੰ ਯਾਦ ਰੱਖਣਾ। ਫਿਰ ਆ ਕੇ ਜੀ ਸਾਡੇ ਕੋਲ ਦਰਸ਼ਨ ਬੁਲੰਦਵੀ। ਇਹਨਾਂ ਦੀ ਕਿਤਾਬ ਹੈਗੀ ਆ ਲਕੀਰਾਂ ਵਾਹੁੰਦੀ ਪੀੜ, ਉੱਨੀ ਸੌ ਤਿਹੱਤਰ ਦੇ ਵਿੱਚ ਪ੍ਰਕਾਸ਼ਿਤ ਹੁੰਦਾ ਹੈ। ਪਾਰ ਦੇ ਸਫ਼ਰ ਉੱਨੀ ਸੌ ਪਚਾਸੀ, ਸਮੁੰਦਰ ਨਾਲ ਗੱਲਾਂ ਉੱਨੀ ਸੌ ਨੱਬੇ, ਧੁੱਪ 'ਚ ਜਗਦਾ ਦੀਵਾ ਉੱਨੀ ਸੌ ਅਠਾਨਵੇਂ, ਠੀਕ ਹੈ। ਇਹ ਕਾਫੀ ਜ਼ਿਆਦਾ ਇਹਨਾਂ ਦੇ ਇੰਪੋਰਟੈਂਟ ਨੇ, ਇਹਨੂੰ ਯਾਦ ਰੱਖਣਾ। ਅੱਗੇ ਹੈਗੇ ਜੀ ਹਰ ਹਰਜੀਤ ਅਟਵਾਲ। ਹਰਜੀਤ ਅਟਵਾਲ ਦੀ ਫੇਮਸ ਬੁੱਕ ਹੈ ਸਰਦ ਪੈਰਾਂ ਦੀ ਉਡੀਕ।
ਫਿਰ ਆ ਗਈ ਸਾਡੇ ਕੋਲ ਬਰਿੰਦਰ ਪਰਿਹਾਰ, ਇਹਨਾਂ ਦੀ ਕਿਤਾਬ ਹੈਗੀ ਹੈ ਮੈਂ ਕਿਤੇ ਹੋਰ ਸੀ, ਉੱਨੀ ਸੌ ਸਤਾਨਵੇਂ ਦੇ ਵਿੱਚ ਪ੍ਰਕਾਸ਼ਿਤ ਹੁੰਦੀ ਹੈ। ਫਿਰ ਆਉਂਦੀ ਇਹਨਾਂ ਦੀ ਕਿਤਾਬ ਕੁਦਰਤ, ਠੀਕ ਹੈ। ਬਰਿੰ ਬਰਿੰਦਰ ਪਰਿਹਾਰ ਤੱਕ ਜਿੰਨੇ ਅਸੀਂ ਹੁਣ ਪ੍ਰਵਾਸੀ ਕਵੀਆਂ ਦੀ ਗੱਲ ਕਰੀਏ, ਇਹ ਹੈਗੇ ਸੀ ਬਰਤਾਨੀਆ ਦੇ ਨਾਲ ਰਿਲੇਟਡ, ਤੇ ਜੋ ਹੁਣ ਅਸੀਂ ਗੱਲ ਕਰਾਂਗੇ ਇਹ ਕਰਾਂਗੇ ਅਸੀਂ ਕੈਨੇਡਾ ਦੇ ਨਾਲ ਰਿਲੇਟਡ। ਇਹ ਹੁਣ ਬਰਤਾਨੀਆ, ਕੈਨੇਡਾ, ਅਮਰੀਕਾ ਐਵੇਂ ਕਿਉਂ ਲਿਖੇ ਹੋਏ ਨਾਲ? ਕਿਉਂਕਿ ਕਈ ਵਾਰ ਇਹ ਪੁੱਛ ਲਿਆ ਜਾਂਦਾ ਹੈ ਕਿ ਇਹ ਜਿਹੜਾ ਕਵੀ ਹੈ ਉਹ ਕਿਸ ਦੇਸ਼ ਦੇ ਨਾਲ ਸੰਬੰਧਿਤ ਹੈ, ਠੀਕ ਹੈ, ਜਾਂ ਕਿਸ ਦੇਸ਼ ਦਾ ਇਹ ਪ੍ਰਵਾਸੀ ਕਵੀ ਹੈ, ਤਾਂ ਕਰਕੇ ਇਹਨੂੰ ਯਾਦ ਰੱਖਣਾ। ਕੈਨੇਡਾ ਦੇ ਵਿੱਚੋਂ ਆ ਗਏ ਜੀ ਸਾਡੇ ਕੋਲ ਸਟੀਫਨ ਗਿੱਲ, ਇਹਨਾਂ ਦੀ ਕਾਵਿ ਸੰਗ੍ਰਹਿ ਹੈਗਾ ਜ਼ਖਮੀ ਪਰਛਾਵੇਂ, ਉੱਨੀ ਸੌ ਅੱਸੀ ਦੇ ਵਿੱਚ ਪ੍ਰਕਾਸ਼ਿਤ ਹੋਇਆ। ਅਮਨ ਦੀ ਘੁੱਗੀ ਉੱਨੀ ਸੌ ਪਚਾਨਵੇਂ ਦੇ ਵਿੱਚ। ਫਿਰ ਹੈ ਹਰਭਜਨ ਸਿੰਘ ਮਾਂਗਟ, ਇਹਨਾਂ ਦਾ ਕਾਵਿ ਸੰਗ੍ਰਹਿ ਹੈਗਾ ਰਾਖੀ ਉੱਨੀ ਸੌ ਬਾਹਠ, ਮਹਿਕਾਂ ਉੱਨੀ ਸੌ ਉਣਹੱਤਰ, ਚੁੱਪ ਉੱਨੀ ਸੌ ਬਿਆਸੀ, ਚੁੱਪ ਦੀ ਦਹਿਲੀਜ਼ ਉੱਨੀ ਸੌ ਛਿਆਨਵੇਂ, ਚਿਰਾਗਾਂ ਉੱਨੀ ਸੌ ਛਿਆਨਵੇਂ। ਜਿਹੜੇ ਚੁੱਪ ਦੀ ਦਹਿਲੀਜ਼ ਹੈ ਇਹ ਕਾਫੀ ਇਹਨਾਂ ਦਾ ਇੰਪੋਰਟੈਂਟ ਕਾਵਿ ਸੰਗ੍ਰਹਿ ਹੈਗਾ। ਫਿਰ ਅੱਗੇ ਜੀ ਨਦੀਮ ਪਰਮਾਰ, ਇਹਨਾਂ ਦੀ ਕਿਤਾਬ ਹੈਗੀ ਹੈ ਪੱਤੀ ਪੱਤੀ, ਉੱਨੀ ਸੌ ਚੁਰਾਨਵੇਂ ਦੇ ਵਿੱਚ ਪ੍ਰਕਾਸ਼ਿਤ ਹੁੰਦੀ ਹੈ। ਰੁਪਹਿਲੀ ਛਾਂ ਉੱਨੀ ਸੌ ਪਚਾਨਵੇਂ, ਨਿਮਰਤਾ ਉੱਨੀ ਸੌ ਪਚਾਨਵੇਂ, ਠੀਕ ਹੈ। ਫਿਰ ਹੈਗੇ ਜੀ ਗਿੱਲ ਮੋਰਾਂ ਵਾਲੀ, ਗਿੱਲ ਮੋਰਾਂ ਵਾਲੀ ਦੇ ਕਾਫੀ ਕਾਵਿ ਸੰਗ੍ਰਹਿ ਨੇ, ਇਹਨਾਂ ਦੇ ਨਾਮ ਯਾਦ ਰੱਖਣ ਦੀ ਕੋਸ਼ਿਸ਼ ਜ਼ਰੂਰ ਕਰਨਾ। ਹੰਝੂ ਹੌਕੇ ਉੱਨੀ ਸੌ ਚੌਂਹਠ, ਮੈਖਾਨਾ ਉੱਨੀ ਸੌ ਪੈਂਹਠ, ਲਲਕਾਰ ਉੱਨੀ ਸੌ ਪੈਂਹਠ, ਜਾਗ ਪਏ ਹਿੰਦ ਦੇ ਜਵਾਨ ਉੱਨੀ ਸੌ ਛਿਆਹਠ, ਗੀਤਮਣੀ ਉੱਨੀ ਸੌ ਸਤਾਹਠ, ਆਰ ਚਾਨਣ ਪਾਰ ਚਾਨਣ ਉੱਨੀ ਸੌ ਤਿਹੱਤਰ, ਚੰਬੇ ਦੀ ਡਾਲੀ ਉੱਨੀ ਸੌ ਪਝੱਤਰ, ਬੰਜਰ ਧਰਤੀ ਉੱਨੀ ਸੌ ਛਿਹੱਤਰ, ਜਿੰਦ ਵਲੇ ਅਧਮੋਈ ਉੱਨੀ ਸੌ ਛਿਹੱਤਰ, ਮਿੱਟੀ ਦੀ ਸੁਗੰਧ ਉੱਨੀ ਸੌ ਅਠੱਤਰ, ਗਜ਼ਲਮਈ ਗਜ਼ਲਮਣੀ ਉੱਨੀ ਸੌ ਪਚਾਨਵੇਂ, ਤਨਵੀਰ ਏ ਗਜ਼ਲ ਉੱਨੀ ਸੌ ਛਿਹੱਤਰ ਤੇ ਕਾਵਿ ਟੁਕੜੀਆਂ ਉੱਨੀ ਸੌ ਅਠਾਨਵੇਂ। ਇਹ ਸਾਰੇ ਕਾਵਿ ਸੰਗ੍ਰਹਿ ਹੈਗੇ ਆ ਜੀ ਗਿੱਲ ਮੋਰਾਂ ਵਾਲੀ ਦੇ, ਜਿਹੜੇ ਸਾਡੇ ਕੋਲੇ ਕੈਨੇਡਾ ਦੇ ਨਾਲ ਸੰਬੰਧਿਤ ਕਵੀ ਨੇ। ਇਸ ਤੋਂ ਅੱਗੇ ਹੈਗੇ ਜੀ ਨਵਤੇਜ ਭਾਰਤੀ, ਮੋਸਟ ਇੰਪੋਰਟੈਂਟ ਕਵੀ ਹੈ ਸਾਡੇ ਕੋਲ, ਠੀਕ ਹੈ, ਇਹਨੂੰ ਯਾਦ ਰੱਖਣਾ। ਇਹਨਾਂ ਦੀ ਕਿਤਾਬ ਹੈਗੀ ਜੀ ਸਿੰਬਲ ਦੇ ਫੁੱਲ ਉੱਨੀ ਸੌ ਅਠਾਹਠ, ਠੀਕ ਹੈ। ਤੇ ਜਿਹੜੀ ਇਹਨਾਂ ਦੀ ਲੀਲਾ ਹੈਗਾ ਕਾਵਿ ਸੰਗ੍ਰਹਿ, ਇਹਨੇ ਆਪਣੇ ਭਰਾ ਅਜਮੇਰ ਰੋਡੇ ਨਾਲ, ਠੀਕ ਹੈ, ਸਾਂਝੇ ਤੌਰ ਤੇ ਜਿਹੜਾ ਇਹਨਾਂ ਨੇ ਪ੍ਰਕਾਸ਼ਿਤ ਕੀਤਾ ਸੀ ਉੱਨੀ ਸੌ ਨੜਿਨਵੇਂ ਦੇ ਵਿੱਚ, ਨਾਮ ਹੈਗਾ ਲੀਲਾ। ਇਹ ਵੀ ਪੀ ਵਾਈ ਕਿਊ ਕਿਉਂਕਿ ਪੁੱਛਿਆ ਜਾ ਚੁੱਕਿਆ ਹੈ।
ਫਿਰ ਹੈਗਾ ਜੀ ਇਕਬਾਲ ਅਰਪਣ, ਸੁਨੱਖਾ ਦਰਦ ਉੱਨੀ ਸੌ ਸਤੱਤਰ, ਕਬਰ ਦਾ ਫੁੱਲ ਉੱਨੀ ਸੌ ਅੱਸੀ। ਮਿੱਤਰ ਰਾਸ਼ਾ ਇਹਨਾਂ ਦਾ ਹੈਗਾ ਜੀ ਅਕਾਸਮਾ ਉੱਨੀ ਸੌ ਛਿਹੱਤਰ, ਚੁੱਪ ਦੇ ਬੰਜਰ ਉੱਨੀ ਸੌ ਤਿਰਾਸੀ, ਅੱਖਰਾਂ ਦੀ ਬੁੱਕਲ ਉੱਨੀ ਸੌ ਤਿਰਾਸੀ, ਅੱਕ ਦੇ ਫੁੱਲ ਉੱਨੀ ਸੌ ਤਿਰਾਸੀ, ਠੀਕ ਹੈ। ਫਿਰ ਆ ਗਏ ਜੀ ਸਾਡੇ ਕੋਲ ਅਜਮੇਰ ਰੋਡੇ, ਇਹਨਾਂ ਦੀ ਕਿਤਾਬ ਹੈਗੀ ਸੁਰਤੀ, ਜਿਹੜੇ ਨਵਤੇਜ ਭਾਰਤੀ ਦੇ ਭਰਾ ਨੇ, ਉੱਨੀ ਸੌ ਉਨਾਸੀ, ਇਹਦੇ ਬਾਰੇ ਪੁੱਛਿਆ ਜਾ ਚੁੱਕਿਆ ਹੈ, ਵਾਈ ਕਿਊ ਸਾਡੇ ਕੋਲ ਇੰਪੋਰਟੈਂਟ ਹੈ। ਸ਼ੁਭ ਚਿੰਤਨ ਉੱਨੀ ਸੌ ਤਰਾਨਵੇਂ ਤੇ ਨਵਤੇਜ ਭਾਰਤੀ ਨਾਲ ਸਾਂਝਾ ਕਾਵਿ ਸੰਗ੍ਰਹਿ ਕਾਵਿ ਗ੍ਰੰਥ ਹੈਗਾ ਜੀ ਲੀਲਾ, ਜਿਹੜਾ ਉੱਨੀ ਸੌ ਨੜਿਨਵੇਂ ਦੇ ਵਿੱਚ ਪ੍ਰਕਾਸ਼ਿਤ ਹੋਇਆ ਸੀ। ਫਿਰ ਅੱਗੇ ਸਾਡੇ ਕੋਲ ਦਰਸ਼ਨ ਗਿੱਲ, ਜੰਗਲ ਦੀ ਅੱਗ ਉੱਨੀ ਸੌ ਛਿਹੱਤਰ, ਰੂਪ ਅਰੂਪ ਉੱਨੀ ਸੌ ਛਿਹੱਤਰ, ਖਲੀਜ ਉੱਨੀ ਸੌ ਅਠੱਤਰ, ਆਪਣੇ ਸਨਮੁਖ ਉੱਨੀ ਸੌ ਅੱਸੀ, ਕਾਲਾ ਸੂਰਜ ਉੱਨੀ ਸੌ ਚੁਰਾਸੀ, ਅੱਗ ਦਾ ਸਫ਼ਰ ਉੱਨੀ ਸੌ ਬਾਨਵੇਂ ਤੇ ਨਜ਼ਮ ਦੋ ਹਜ਼ਾਰ ਪੰਜ, ਠੀਕ ਹੈ। ਹਾਦਸਿਆਂ ਦੇ ਹਾਸਲ ਚੋਣਵਾਂ ਕਾਵਿ ਸੰਗ੍ਰਹਿ ਇਹਨਾਂ ਦਾ ਉੱਨੀ ਸੌ ਛਿਆਨਵੇਂ, ਨਜ਼ਮ ਦੀ ਤਲਾਸ਼ ਦੋ ਹਜ਼ਾਰ ਪੰਜ, ਇਹ ਇਹਨਾਂ ਦਾ ਸਮੁੱਚਾ ਕਾਵਿ ਸੰਗ੍ਰਹਿ ਹੈਗਾ ਨਜ਼ਮ ਦੀ ਤਲਾਸ਼। ਠੀਕ ਹੈ ਜੀ। ਸੋ ਇਹ ਸੀ ਅੱਜ ਦਾ ਆਪਣਾ ਲਾਈਵ ਸੈਸ਼ਨ, ਜਿਹਦੇ ਵਿੱਚ ਅਸੀਂ ਦਰਸ਼ਨ ਗਿੱਲ ਤੱਕ ਜਿਹੜੇ ਉਹ ਪ੍ਰਵਾਸੀ ਕਵੀਆਂ ਬਾਰੇ ਗੱਲ ਕਰੀਏ, ਤੇ ਵੀਡੀਓ ਜ਼ਿਆਦਾ ਲੰਬੀ ਨਾ ਹੋਵੇ ਆਪਣਾ ਲਾਈਵ ਸੈਸ਼ਨ, ਤਾਂ ਇਸ ਕਰਕੇ ਜਿਹੜਾ ਇਹਦਾ ਸੈਕਿੰਡ ਪਾਰਟ ਹੈ ਉਹ ਆਪਾਂ ਕੱਲ੍ਹ ਡਿਸਕਸ ਕਰਾਂਗੇ। ਕੱਲ੍ਹ ਇਹਦੇ ਵਿੱਚ ਆਪਾਂ ਦੇਖਾਂਗੇ ਕਿ ਅੱਗੇ ਜਿਹੜੇ ਹੋਰ ਬਾਕੀ ਦੇਸ਼ਾਂ ਦੇ ਵਿੱਚ ਗਏ ਹੋਏ ਪ੍ਰਵਾਸੀ ਭਾਰਤੀ ਨੇ, ਉਹਨਾਂ ਦੇ ਕਿਹੜੇ ਸਾਹਿਤਕਾਰ ਨੇ, ਠੀਕ ਹੈ, ਕਿਹੜੇ ਕਿਹੜੇ ਉਹਨਾਂ ਦੇ ਕਾਵਿ ਸੰਗ੍ਰਹਿ ਛਾਪੇ ਆ। I hope ਤੁਹਾਨੂੰ ਜਿਹੜਾ ਲਾਈਵ ਸੈਸ਼ਨ ਚੰਗਾ ਲੱਗਿਆ ਹੋਊਗਾ। ਚੰਗਾ ਲੱਗਾ ਤਾਂ ਪਲੀਜ਼ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਠੀਕ ਹੈ, ਲਾਈਕ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਲਾਈਵ ਸੈਸ਼ਨ ਕਿੱਦਾਂ ਦੇ ਲੱਗ ਰਿਹਾ। ਤੁਹਾਡੇ ਸਭ ਦਾ ਬਹੁਤ ਬਹੁਤ ਧੰਨਵਾਦ।